ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਸੁਖਦੇਵ ਸਿੰਘ ਗੰਡਵਾ ਦੁਆਰਾ ਲਿਖੀ ਗਈ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਕਦਰ ਕਰੋ ਇਨਸਾਨਾਂ ਦੀ। ਓ ਦੁਨੀਆ ਦੇ ਵਸਦੇ ਲੋਕੋ, ਕਦਰ ਕਰੋ ਇਨਸਾਨਾਂ ਤੋਂ ਵੰਡੇ ਭਾਉ ਨਾ ਕਬਰਸਤਾਨਾਂ ਦੀ। ਕਰਨੀ ਪੈਣੀ ਪਰਖ ਜ਼ਰੂਰੀ ਨਕਲੀ ਬਣੇ ਭਗਵਾਨਾਂ ਦੀ। ਲੋਕਾਂ ਨੂੰ ਲੁੱਟਣ ਲਈ ਧਰਤੀ ਵੀ ਬਣੀ ਬੇਈਮਾਨਾਂ ਦੀ। ਨਾਰੀ ਵੀ ਹੱਕਦਾਰ ਹੈ ਪੂਰੀ ਆਪਣੇ ਅਰਮਾਨਾਂ ਦੀ। ਰੰਜਿਸ਼ ਵਾਲੀ ਬੋਲੀ ਛੱਡ ਦਿਓ ਝੂਠ ਤੇ ਕੁਫਰ ਫਾਨਾਂ ਦੀ। ਸੋੜੇ ਹਿੱਤ ਲਈ ਬੱਲੀ ਚੜ੍ਹੇ ਨਾ ਕਿਸੇ ਬੇਦੋਸ਼ੀਆਂ ਜਾਨਾਂ ਦੀ। ਰੰਗ ਬਿਰੰਗੀ ਜੱਗ ਫੁਲਵਾੜੀ ਮਹਿਫਿਲ ਐ ਮਹਿਮਾਨਾਂ ਦੀ। ਭੁੱਲਿਓ ਨਾ ਕੁਰਬਾਨੀ ਦੇਸ਼ ਭਗਤ ਤੇ ਬਲੀਦਾਨਾਂ ਦੀ। ਇੱਕ ਮੁੱਠ ਹੋ ਕੇ ਰੋਕੋ ਸੁਖਿਆ ਚੱਲ ਰਹੀ ਚਾਲ ਸ਼ੈਤਾਨਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿਸ ਦਾ ਸਿਰਲੇਖ ਹੈ ਆਦਮੀ। ਧਰਮ ਜਾਤ ਪਾਤ ਪਿੱਛੇ ਲੜ ਰਿਹਾ ਹੈ ਆਦਮੀ, ਕਿਹੋ ਜਿਹੀਆਂ ਸਾਜ਼ਿਸ਼ਾਂ ਘੜ ਰਿਹਾ ਹੈ ਆਦਮੀ। ਸਿੱਖਿਆ ਨਾ ਕੁਝ ਗ੍ਰੰਥ ਗੀਤਾ ਜਾਂ ਕੁਰਾਨ ਵਿੱਚੋਂ, ਮੰਦਰ ਮਸਜਿਦ ਗੁਰਦੁਆਰੇ ਪੜ੍ਹ ਰਿਹਾ ਹੈ ਆਦਮੀ। ਹੈ ਮਾਨਸ ਕੀ ਜਾਤ ਸਭੇ ਏਕ ਹੀ ਪਹਿਚਾਨ ਪਹੁੰਚੇ, ਤੇ ਫੇਰ ਕਹੀ ਦਲਦਲ ਚ ਵੜ ਰਿਹਾ ਹੈ ਆਦਮੀ। ਪਈ ਜਾਂਦੀ ਫੁੱਟ ਦਿਨੋਂ ਦਿਨ ਭਾਈਚਾਰਿਆਂ ਚ, ਨਫ਼ਰਤਾਂ ਦੀ ਅੱਗ ਵਿੱਚ ਸੜ ਰਿਹਾ ਹੈ ਆਦਮੀ। ਆਓ ਸਾਰੇ ਧਰਮ ਨਿਰਪੱਖ ਹੋ ਕੇ ਗੱਲ ਕਰੀਏ, ਬੇਕਸੂਰ ਸੂਲੀ ਉੱਤੇ ਚੜ੍ਹ ਰਿਹਾ ਹੈ ਆਦਮੀ। ਐ ਇਨਸਾਨ ਇਨਸਾਨੀਅਤ ਕਾਇਮ ਰਹੇ, ਐਵੇਂ ਇੱਕ ਦੂਜੇ ਨਾਲ ਲੜ ਰਿਹਾ ਹੈ ਆਦਮੀ। ਐਵੇਂ ਇੱਕ ਦੂਜੇ ਨਾਲ ਲੜ ਰਿਹਾ ਹੈ ਆਦਮੀ। ਐਵੇਂ ਇੱਕ ਦੂਜੇ ਨਾਲ ਲੜ ਰਿਹਾ ਹੈ ਆਦਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਅਗਲੀ ਕਵਿਤਾ ਕੋਲ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕਵਿਤਾ ਦਾ ਸਿਰਲੇਖ ਹੈ ਸਾਰੇ ਸੋਨੇ ਨੇ। ਕੋਟੀ ਬਿਜਲੀ ਤੇ ਅੰਬਰ ਤਾਰੇ ਸੋਨੇ ਨੇ, ਤੇਰੇ ਚੌਵੀ ਨੇ ਵਟਾਰੇ ਸੋਨੇ ਨੇ। ਸੋਨੇ ਮੰਦਰ ਮਸਜਿਦ ਗਿਰਜਾ ਹਰਤਾਂ ਉੱਤੇ ਗੁਰਦੁਆਰੇ ਸੋਨੇ ਨੇ। ਜਾਤ ਪਾਤ ਦਾ ਭੇਦ ਮਿਟਾਇਆ ਦਾਤਾ ਜੋ ਵੀ ਨੇ, ਜਗ ਦੇ ਚਾਰ ਚੁਫੇਰੇ ਨੇ ਸੋਨੇ ਨੇ। ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ, ਅੱਖੀਂ ਵੇਖੇ ਉਸ ਨਜ਼ਾਰੇ ਸੋਨੇ ਨੇ, ਅੱਖੀਂ ਵੇਖੇ ਉਸ ਨਜ਼ਾਰੇ ਸੋਨੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਜੱਸੀ ਮੈਡਮ ਦੁਆਰਾ ਲਿਖੀ ਹੋਈ ਕਵਿਤਾ ਸੁਣਾਉਣ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਐ ਜ਼ਿੰਦਗੀ ਤੇਰਾ ਸਵਾਗਤ। ਐ ਜ਼ਿੰਦਗੀ ਤੇਰਾ ਸਵਾਗਤ ਕਰੀਏ, ਐ ਜ਼ਿੰਦਗੀ ਤੇਰਾ ਸਵਾਗਤ ਕਰੀਏ, ਰੰਗ ਤੇਰੇ ਵਿੱਚ ਸੋਹਣੇ ਭਰੀਏ, ਰੰਗ ਤੇਰੇ ਵਿੱਚ ਸੋਹਣੇ ਭਰੀਏ। ਜਾਤ ਪਾਤ ਦਾ ਭੇਦ ਮਿਟਾ ਕੇ, ਸਾਂਝ ਦਿਲਾਂ ਵਾਲੀ ਪਾ ਕੇ, ਐਵੇਂ ਨਾ ਕਿਸੇ ਗੱਲ ਤੇ ਅੜੀਏ, ਐ ਜ਼ਿੰਦਗੀ ਤੇਰਾ ਸਵਾਗਤ ਕਰੀਏ, ਐ ਜ਼ਿੰਦਗੀ ਤੇਰਾ ਸਵਾਗਤ ਕਰੀਏ। ਗੁਰਬਾਣੀ ਉੱਤੇ ਚੱਲ ਵਿਖਾਈਏ, ਮਨ ਚੋਂ ਸਾਰੇ ਹਰਖ ਮਿਟਾਈਏ, ਮਾੜੇ ਕੰਮ ਕਰਨੋਂ ਵੀ ਡਰੀਏ, ਐ ਜ਼ਿੰਦਗੀ ਤੇਰਾ ਸਵਾਗਤ ਕਰੀਏ, ਐ ਜ਼ਿੰਦਗੀ ਤੇਰਾ ਸਵਾਗਤ ਕਰੀਏ। ਗੁਰਬਾਣੀ ਵਿੱਚ ਇਹੋ ਸਮਝਾਇਆ, ਇੱਕ ਓੰਕਾਰ ਦਾ ਪਾਠ ਪੜਾਇਆ, ਲੋਕ ਭਲਾਈ ਕਾਰਜ ਵਿੱਚ ਖੜੀਏ, ਐ ਜ਼ਿੰਦਗੀ ਤੇਰਾ ਸਵਾਗਤ ਕਰੀਏ, ਐ ਜ਼ਿੰਦਗੀ ਤੇਰਾ ਸਵਾਗਤ ਕਰੀਏ। ਨਾ ਕੋਈ ਉੱਚਾ ਨਾ ਨੀਵਾਂ ਜਾਣੀਏ, ਜਾਤ ਮਾਨਸ ਕੀ ਏਕੋ ਪਹਿਚਾਣੀਏ, ਪਿਆਰ ਵਾਲੀ ਪੌੜੀ ਜੱਸੀ ਚੜੀਏ, ਐ ਜ਼ਿੰਦਗੀ ਤੇਰਾ ਸਵਾਗਤ ਕਰੀਏ, ਐ ਜ਼ਿੰਦਗੀ ਤੇਰਾ ਸਵਾਗਤ ਕਰੀਏ, ਐ ਜ਼ਿੰਦਗੀ ਤੇਰਾ ਸਵਾਗਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕਵਿਤਾ ਦਾ ਸਿਰਲੇਖ ਹੈ ਮਾਨਸ ਕੀ ਜਾਤ। ਚਲੋ ਸਮੇਂ ਦੀ ਇੱਕ ਤੋੜੀਏ, ਸ਼ਬਦ ਗੁਰੂ ਦੇ ਨਾਲ ਮਨ ਜੋੜੀਏ, ਪੈਂਤੀ ਪੁਰਖਾਂ ਦੀ ਗੱਲ ਪੱਲੇ ਬੰਨੀਏ, ਕੀਤੇ ਫੁਰਮਾਨ ਇਨ ਬਿਨ ਮੰਨੀਏ, ਊਚ ਨੀਚ ਵਾਲੇ ਭਰਮਾਂ ਨੂੰ ਛੱਡੀਏ, ਮਾਨਸ ਕੀ ਜਾਤ ਇੱਕੋ ਝੰਡੇ ਗੱਡੀਏ। ਸਭ ਦੀਆਂ ਰਗਾਂ ਵਿੱਚ ਲਹੂ ਲਾਲ ਹੈ, ਜਾਤ ਪਾਤ ਵਾਲੀ ਮਨੂਵਾਦੀ ਚਾਲ ਹੈ। ਐਸੇ ਚਾਲ ਸਾਨੂੰ ਰੱਖਿਆ ਗੁਲਾਮ ਸੀ, ਸਦੀਆਂ ਤੋਂ ਧੱਕਾ ਹੁੰਦਾ ਰਿਹਾ ਆਮ ਸੀ। ਸ਼ਬਦ ਤੋਂ ਲੋਕ ਸਾਰੇ ਕੀਤੇ ਦੂਰ ਸੀ, ਅਨਪੜ੍ਹਤਾ 'ਚ ਸਾਰੇ ਹੋਏ ਚੂਰ ਸੀ। ਲੋਕਾਂ ਵਾਲੀ ਭਾਸ਼ਾ ਵਿੱਚ ਗੱਲ ਕਰਕੇ, ਸੂਰਜ ਦਾ ਤੇਜ ਮੱਥੇ ਵਿੱਚ ਭਰ ਕੇ, ਸੂਰਜ ਦਾ ਤੇਜ ਮੱਥੇ ਵਿੱਚ ਭਰ ਕੇ, ਮੱਥੇ ਵਿੱਚ ਭਰ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆ, ਪਰ ਇਨਸਾਨ ਨੇ ਆਪਣੇ ਫਾਇਦਿਆਂ ਲਈ ਵੱਖ-ਵੱਖ ਵੰਡੀਆਂ ਬਣਾ ਲਈਆਂ ਤੇ ਉਹਦੇ ਵਿੱਚ ਵੰਡੀਆਂ ਦੇ ਵਿੱਚ ਤੇਰ ਮੇਰ 'ਚ ਜੀ ਰਿਹਾ ਹੈ। ਸਤਿਗੁਰੂ ਜੀ ਨੇ ਇਸ ਤੇਰ ਮੇਰ ਨੂੰ ਖਤਮ ਕਰਦੇ ਹੋਏ ਸਾਨੂੰ ਬਾਣੀ ਦਾ ਉਪਦੇਸ਼ ਦਿੱਤਾ ਤਾਂ ਜੋ ਸਰਬੱਤ ਦੇ ਭਲੇ ਦੀ ਗੱਲ ਹੋ ਸਕੇ। ਆਓ ਜੀ, ਅਗਲੀ ਕਵਿਤਾ ਜਿਹੜੀ ਛੋਟੇ ਬੱਚੇ ਆਪਾਂ ਸ਼ਰਵਣ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕਵਿਤਾ ਦਾ ਸਿਰਲੇਖ ਹੈ, ਅਸੀਂ ਛੋਟੇ ਛੋਟੇ ਬੱਚੇ ਹਾਂ, ਪਰ ਦਿਲ ਦੇ ਬੜੇ ਸੱਚੇ ਹਾਂ। ਨਾ ਹੀ ਅਸੀਂ ਜਾਤ ਪਾਤ ਨੂੰ ਜਾਣਦੇ, ਬਚਪਨ ਦਾ ਆਨੰਦ ਮਾਣਦੇ, ਫੁੱਲਾਂ ਵਾਂਗ ਮਹਿਕ ਖਿਲਾਰਦੇ, ਹੱਸਦੇ ਹੋਏ ਜੀਵਨ ਨਿਹਾਰਦੇ, ਵੱਡਿਆਂ ਦੇ ਕਹਿਣੇ 'ਚ ਰਹੀਏ, ਇੱਕ ਮਿੰਟ ਨਾ ਟਿਕ ਕੇ ਬਹੀਏ, ਵੈਰ ਵਿਰੋਧ ਨਾ ਮਨ ਵਿੱਚ ਰੱਖੀਏ, ਏਕੇ ਦਾ ਪਾਠ ਕਰਦੇ, ਪਿਆਰ ਦੀਆਂ ਪੌੜੀਆਂ ਖਿਲਨ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।